ਭਾਰਤੀ hockey team ਦੇ ਸਟਾਰ ਖਿਡਾਰੀ ਅਤੇ ਡਿਫੈਂਡਰ jugraj Singh ਅੱਤ ਦੀ ਗਰੀਬੀ ਚੋਂ ਨਿਕਲ ਇਸ ਅਹਿਮ ਮੁਕਾਮ ਤੱਕ ਪਹੁੰਚੇ ਹਨ ਅਤੇ ਆਪਣੇ ਸੁਪਨਿਆਂ ਦੀ ਪਰਵਾਜ਼ ਭਰਨ ਹਿੱਤ ਉਹਨਾਂ ਨੇ ਕਿਸੇ ਤੰਗੀ ਦੀ ਪਰਵਾਹ ਨਹੀਂ ਕੀਤੀ। ਬਚਪਨ ਵਿੱਚ Attari Border ਤੇ ਝੰਡੇ ਅਤੇ ਪਾਣੀ ਦੀਆਂ ਬੋਤਲਾਂ ਤੱਕ ਵੇਚੀਆਂ, ਅੱਜ ਪੂਰੀ ਦੁਨੀਆ ਵਿੱਚ ਸਿੱਖ ਸਰਦਾਰ ਖਿਡਾਰੀ ਦਾ ਡੰਕਾ ਹੈ। ਏਸ਼ੀਅਨ ਚੈਂਪੀਅਨਜ਼ ਟਰਾਫੀ ਦੇ ਫਾਈਨਲ 'ਚ ਭਾਰਤ ਨੇ ਚੀਨ ਨੂੰ ਇੱਕ ਜ਼ੀਰੋ ਨਾਲ ਮਾਤ ਦਿੱਤੀ। ਟੀਮ ਇੰਡੀਆ ਦੀ ਜਿੱਤ ਦੇ ਹੀਰੋ ਰਹੇ jugraj Singh, ਜਿਨ੍ਹਾਂ ਨੇ ਚੌਥੇ ਕੁਆਟਰ ਦੇ ਇਕਵੰਜਵੇਂ ਮਿੰਟ 'ਚ ਸ਼ਾਨਦਾਰ ਗੋਲ ਕਰ ਟੀਮ ਇੰਡੀਆ ਨੂੰ ਬੜ੍ਹਤ ਦਵਾਈ। jugraj Singh ਦਾ ਜਨਮ ਪੰਜਾਬ ਦੇ ਅਟਾਰੀ 'ਚ ਹੋਇਆ ਸੀ। ਅਟਾਰੀ ਭਾਰਤ ਪਾਕਿਸਤਾਨ ਬਾਰਡਰ ਤੇ ਸਥਿਤ ਹੈ ਅਤੇ ਇੱਕ ਸਮੇਂ ਸੀ ਜਦੋਂ ਇੱਥੇ ਅਕਸਰ ਫਾਇਰਿੰਗ ਹੁੰਦੀ ਰਹਿੰਦੀ ਸੀ। ਪਾਕਿਸਤਾਨ ਫੌਜ ਦੀ ਫਾਇਰਿੰਗ ਨੇ ਇਸ ਕਦਰ ਇੱਥੇ ਲੋਕਾਂ ਨੂੰ ਪਰੇਸ਼ਾਨ ਕੀਤਾ ਸੀ ਕਿ ਇੱਕ ਸਮੇਂ ਅਜਿਹਾ ਆਇਆ ਜਦੋਂ ਭਾਰਤੀ ਸੈਨਾ ਨੇ ਜੁਗਰਾਜ ਦੇ ਪਿੰਡ ਨੂੰ ਖਾਲੀ ਕਰਨ ਦਾ ਹੁਕਮ ਚਾੜ ਦਿੱਤਾ। ਹਾਲਾਂਕਿ ਬਾਅਦ ਵਿੱਚ ਸਥਿਤੀ ਸਹੀ ਹੋਈ, ਪਰ ਜੁਗਰਾਜ ਵੱਲੋਂ ਉਸਦੇ ਪਰਿਵਾਰ ਦੀ ਮਾਲੀ ਹਾਲਤ ਬੇਹੱਦ ਖਰਾਬ ਹੋ ਗਈ। ਜੁਗਰਾਜ ਨੇ ਆਪਣੇ ਪਰਿਵਾਰ ਦੀ ਗਰੀਬੀ ਨੂੰ ਖਤਮ ਕਰਨ ਦੇ ਲਈ ਹਾਕੀ ਨੂੰ ਚੁਣਿਆ ਅਤੇ ਉਹਨਾਂ ਨੇ ਬਿਨਾਂ ਕਿਸੇ ਮੁਹਤਾਜ ਦੇ ਇਸ ਖੇਡ ਵਿੱਚ ਆਪਣਾ ਨਾਮ ਬਣਾਇਆ। jugraj Singh ਦੇ ਆਈਡਲ ਸ਼ਮਸ਼ੇਰ ਸਿੰਘ ਅਤੇ ਚਤਾਰਾ ਸਿੰਘ ਸਨ। ਇਹ ਦੋਨੋਂ ਖਿਡਾਰੀ ਉਹਨਾਂ ਦੇ ਪਿੰਡ ਦੇ ਹੀ ਸਨ। ਉਹਨਾਂ ਨੂੰ ਦੇਖ ਕੇ ਜੁਗਰਾਜ ਨੇ ਜਲੰਧਰ 'ਚ ਹਾਕੀ ਅਕੈਡਮੀ 'ਚ ਐਡਮਿਸ਼ਨ ਲਈ ਅਤੇ ਸਾਲ ਦੋ ਹਜ਼ਾਰ ਗਿਆਰਾਂ 'ਚ ਪੀ ਐਨ ਬੀ ਦੀ ਟੀਮ 'ਚ ਸਿਲੈਕਟ ਹੋਏ। ਉਹਨਾਂ ਨੂੰ ਉਸ ਵੇਲੇ ਸਿਰਫ ਪੈਂਤੀ ਸੌ ਰੁਪਏ ਸਟਾਈਪੈਂਡ ਮਿਲਦਾ ਸੀ, ਪਰ ਸਾਲ ਦੋ ਹਜ਼ਾਰ ਸੋਲਾਂ 'ਚ ਉਹਨਾਂ ਦੀ ਜ਼ਿੰਦਗੀ ਬਦਲ ਗਈ। ਜੁਗਰਾਜ ਨੂੰ ਦੋ ਹਜ਼ਾਰ ਸੋਲਾਂ 'ਚ ਭਾਰਤੀ ਨੌ ਸੈਨਾ ਦੀ ਟੀਮ 'ਚ ਐਂਟਰੀ ਮਿਲੀ ਅਤੇ ਉਹਨਾਂ ਨੇ ਟੀਮ ਪੈਂਟੀ ਅਫਸਰ ਬਣਾ ਦਿੱਤਾ ਗਿਆ। ਜੁਗਰਾਜ ਦੇ ਲਈ ਇਹ ਨੌਕਰੀ ਬੇਸ਼ਕੀਮਤੀ ਸੀ ਕਿਉਂਕਿ ਉਹਨਾਂ ਦੀ ਸੈਲਰੀ ਪੈਂਤੀ ਸੌ ਤੋਂ ਵੱਧ ਕੇ ਪੈਂਤੀ ਹਜ਼ਾਰ ਤੱਕ ਪਹੁੰਚ ਗਈ। ਅੱਜ ਜੁਗਰਾਜ ਨੂੰ ਦੇਸ਼ ਸਲਾਮ ਕਰ ਰਿਹਾ ਹੈ। ਪਹਿਲਾਂ ਉਹਨਾਂ ਨੂੰ ਓਲੰਪਿਕ 'ਚ ਟੀਮ ਇੰਡੀਆ ਨੂੰ ਬ੍ਰੌਂਜ਼ ਦਿਵਾਇਆ ਅਤੇ ਹੁਣ ਉਹਨਾਂ ਨੇ ਦੇਸ਼ ਨੂੰ ਏਸ਼ੀਆ ਦਾ ਚੈਂਪੀਅਨ ਬਣਾ ਦਿੱਤਾ ਹੈ। ਫਿਲਹਾਲ ਏਸ਼ੀਆ ਚੈਂਪੀਅਨ ਬਣਾਉਣ ਵਾਲੇ ਇਸ ਖਿਡਾਰੀ ਦੇ ਅਤੀਤ ਨੂੰ ਵੇਖੀਏ ਤਾਂ ਵੱਡੇ ਸਵਾਲ ਉੱਠਦੇ ਹਨ ਕਿ ਕਿਸ ਤਰੀਕੇ ਨਾਲ ਅੱਤ ਦੀ ਗਰੀਬੀ ਵਿੱਚੋਂ ਨਿਕਲ ਕੇ ਉਹ ਇੱਥੋਂ ਤੱਕ ਪਹੁੰਚੇ ਹਨ।
Digital news channel Sikh News Express ਸਾਲ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।